ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਦੋਸ਼ ਸੰਗੀਨ ਹੋਣ ਜਾਂ ਨਹੀਂ, ਪਰ ਸਾਡੀ ਜਿਹੜੀ ਨਿਆਂ ਪ੍ਰਣਾਲੀ ਹੈ ਉਹ ਅਜਿਹੀ ਹੈ ਕਿ ਕੋਈ ਵੀ ਸਮਾਂ ਸੀਮਾ ਤੈਅ ਨਹੀਂ ਹੈ ਜਿਸ ਦੇ ਵਿੱਚ ਪੁਲਿਸ ਜਾਂ ਸਰਕਾਰ ਉਹ ਦੋਸ਼ ਉਸ ਨੂੰ ਸਿੱਧ ਕਰਨੇ ਹੀ ਪੈਣਗੇ। ਇਸ ਤਰ੍ਹਾਂ ਦਾ ਕੋਈ ਵੀ ਟਾਈਮ ਫਰੇਮ, ਕੋਈ ਵੀ ਸਮਾਂ ਸੀਮਾ ਕਦੇ ਵੀ ਤੈਅ ਨਹੀਂ ਕੀਤੀ ਜਾਂਦੀ। ਕੇਸਾਂ ਦੀ ਵਾਧੂ ਗਿਣਤੀ ਹੋਵੇ ਜਾਂ ਫਿਰ ਜੱਜਾਂ ਦੀ ਕਮੀ, ਕਿਸੇ ਨੂੰ ਵੀ ਜ਼ਿੰਮੇਦਾਰ ਠਹਿਰਾ ਲਵੋ, ਪਰ ਇਹ ਸੱਚਾਈ ਹੈ ਕਿ ਇਸ ਨਿਆਂ ਪ੍ਰਣਾਲੀ ਦੀਆਂ ਕਮੀਆਂ ਕਰਕੇ ਹਜ਼ਾਰਾਂ ਕੈਦੀ ਅਦਾਲਤਾਂ ਦੇ ਵਿੱਚ ਮਾਮਲਿਆਂ ਦੇ ਲਟਕਣ ਕਰਕੇ ਜੇਲ੍ਹਾਂ ਦੇ ਵਿੱਚ ਸੜ ਰਹੇ। ਕਈ ਕਈ ਵਾਰ ਤਾਂ ਦੋਸ਼ ਵੀ ਜਿਹੜਾ ਹੁੰਦਾ ਉਹਨਾਂ ਦੇ ਉੱਪਰ, ਉਹਦੀ ਸਜ਼ਾ ਵੀ ਇੰਨੀ ਨਹੀਂ ਹੁੰਦੀ ਜਿੰਨਾ ਚਿਰ ਉਹ ਮੁਕੱਦਮਾ ਚੱਲਦਿਆਂ ਜੇਲ੍ਹ ਦੇ ਵਿੱਚ ਬੰਦ ਰਹਿੰਦੇ ਨੇ ਜਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਆਪਣਾ ਸਮਾਂ ਕੱਟਣਾ ਪੈਂਦਾ ਹੈ। ਇੰਗਲੈਂਡ ਦਾ ਇੱਕ ਨਾਗਰਿਕ ਜੋ ਕਿ 7 ਸਾਲਾਂ ਤੋਂ ਵੀ ਵੱਧ ਸਮੇਂ ਤੋਂ ਪੁਲਿਸ ਦੀ ਹਿਰਾਸਤ ਵਿੱਚ ਹੈ, ਮੰਗਲਵਾਰ ਨੂੰ ਆਖਿਰ ਬਰੀ ਹੋ ਗਿਆ ਪੰਜਾਬ ਪੁਲਿਸ ਵੱਲੋਂ 2016 ਦੇ ਵਿੱਚ ਦਰਜ ਇੱਕ ਟੈਰਰ ਫੰਡਿੰਗ ਕੇਸ ਵਿੱਚੋਂ। ਪਰ ਜਗਤਾਰ ਸਿੰਘ ਜੌਹਲ ਉਰਫ ਜੱਗੀ ਜੋਹਲ, ਉਸ ਦੇ ਉੱਪਰ ਹਜੇ ਵੀ 8 ਹੋਰ ਕੇਸ ਅਦਾਲਤਾਂ ਵਿੱਚ ਚੱਲ ਰਹੇ ਨੇ। ਹਜੇ ਉਹ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਪਾਏਗਾ, ਉਹਨੂੰ ਜੇਲ੍ਹ ਦੇ ਅੰਦਰ ਹੀ ਬੰਦ ਰਹਿਣਾ ਪਏਗਾ। ਮੋਗਾ ਦੀ ਅਦਾਲਤ ਦੇ ਐਡੀਸ਼ਨਲ ਸੈਸ਼ਨ ਜੱਜ ਹਰਜੀਤ ਸਿੰਘ ਨੇ ਜੌਹਲ ਅਤੇ 7 ਹੋਰਨਾਂ ਨੂੰ ਕਥਿਤ ਟੈਰਰ ਫੰਡਿੰਗ ਕੇਸ ਦੇ ਵਿੱਚ ਬਰੀ ਕੀਤਾ, ਪਰ ਤਿੰਨ ਲੋਕ ਇਹੋ ਜਿਹੇ ਸੀ ਉਹਦੇ ਵਿੱਚ, ਉਹਨਾਂ ਨੂੰ ਹਥਿਆਰ ਬਰਾਮਦਗੀ ਲਈ ਦੋਸ਼ੀ ਵੀ ਕਰਾਰ ਦਿੱਤਾ। ਨੌਵਾਂ ਜਿਹੜਾ ਦੋਸ਼ੀ ਸੀ ਉਹ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਹਰਮਿੰਦਰ ਸਿੰਘ ਉਰਫ ਮਿੰਟੂ ਸੀ। ਉਹ ਮੁਕੱਦਮੇ ਦੇ ਦੌਰਾਨ ਉਸ ਦੀ ਮੌਤ ਹੋ ਗਈ ਸੀ, ਇਸ ਕਰਕੇ ਉਹਦਾ ਕੇਸ ਦੇ ਨਾਲ ਕੋਈ ਸਰੋਕਾਰ ਹੁਣ ਰਹਿ ਨਹੀਂ ਗਿਆ ਸੀ। ਬਾਕੀ ਜਿਹੜੇ 8 ਸੀ, ਜੌਹਲ ਤੇ 7 ਹੋਰ, ਉਹ ਬਰੀ ਹੋ ਗਏ ਨੇ। ਜੌਹਲ ਜੋ ਕਿ ਨਵੰਬਰ 2017 ਤੋਂ ਹੀ ਪੁਲਿਸ ਹਿਰਾਸਤ ਵਿੱਚ ਹੈ, ਉਸ ਤੇ 8 ਹੋਰ ਅੱਤਵਾਦ ਦੇ ਜਿਹੜੇ ਮੁਕੱਦਮੇ ਨੇ ਉਹ ਚੱਲ ਰਹੇ ਨੇ, ਜਿਨ੍ਹਾਂ ਵਿੱਚ ਪੰਜਾਬ ਦੇ ਵਿੱਚ ਸੰਨ 2016-17 ਵਿੱਚ ਜੋ ਲਗਾਤਾਰ ਨਿਸ਼ਾਨੇ ਤੇ ਲੈ ਕੇ ਕਤਲ ਹੋਏ ਸੀ, ਉਹਨਾਂ ਦੇ ਵਿੱਚੋਂ 6 ਕਤਲ ਦੇ ਕੇਸ ਵੀ ਸ਼ਾਮਲ ਹਨ। ਇਹਨਾਂ ਕਤਲਾਂ ਦੇ ਕੇਸਾਂ ਦੀ ਜਾਂਚ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ NIA ਵੱਲੋਂ ਕੀਤੀ ਜਾ ਰਹੀ ਹੈ ਤੇ ਜੌਹਲ ਜਿਹੜਾ ਹੈ ਉਹ ਹਜੇ ਵੀ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਜਿਹੜੀ ਇਹ ਪੇਸ਼ੀ ਉਹਦੀ ਹੋਈ ਸੀ, ਉਹ ਵੀ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ੀ ਹੋਈ ਸੀ, ਜਿਸ ਦੇ ਵਿੱਚ ਉਸ ਨੂੰ ਬਰੀ ਕੀਤਾ ਗਿਆ ਹੈ। ਮੋਗੇ ਵਾਲਾ ਜਿਹੜਾ ਕੇਸ ਸੀ ਜਿਸ ਚੋਂ ਹੁਣ ਬਰੀ ਹੋਇਆ ਹੈ, ਉਹ ਬਾਘਾ ਪੁਰਾਣਾ ਥਾਣੇ ਦੇ ਵਿੱਚ 17 ਦਸੰਬਰ 2016 ਨੂੰ UPA ਅਤੇ ਆਰਮਜ਼ ਐਕਟ, UAPA ਅਤੇ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਹੇਠ ਦਰਜ ਕੀਤਾ ਗਿਆ ਸੀ। ਜੋਹਲ ਅਤੇ ਹੋਰਨਾਂ ਦੇ ਖਿਲਾਫ ਜਦੋਂ ਪੁਲਿਸ ਨੂੰ ਤਰਲੋਕ ਸਿੰਘ ਲਾਡੀ, ਜੋ ਕਿ ਬਾਜਾਖਾਨਾ ਦੇ ਡੇਰਾ ਪ੍ਰੇਮੀ ਗੁਰਦੇਵ ਸਿੰਘ ਦੇ ਕਥਿਤ ਕਤਲ ਦੇ ਦੋਸ਼ਾਂ ਦੇ ਅਧੀਨ ਜੇਲ੍ਹ ਵਿੱਚ ਬੰਦ ਸੀ, ਉਸ ਦੀ ਪੁੱਛਗਿੱਛ ਕਰ ਰਹੀ ਸੀ ਪੰਜਾਬ ਪੁਲਿਸ, ਇੰਟਰੋਗੇਸ਼ਨ ਹੋ ਰਹੀ ਸੀ। ਉਸ ਦੇ ਵਿੱਚ ਜੋ ਉਹਨਾਂ ਨੂੰ ਜਾਣਕਾਰੀ ਮਿਲੀ, ਉਸ ਤੋਂ ਬਾਅਦ ਵੈਪਨ ਰਿਕਵਰੀ ਹੋਈ। ਇੱਕ 9 mm ਦੀ ਪਿਸਟਲ ਅਤੇ ਕਈ ਕਾਰਤੂਸ ਪੰਜਾਬ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ। ਇਸ ਤੋਂ ਬਾਅਦ ਹੀ ਜਿਹੜੀ ਹੈ ਇਹ ਮੁਕੱਦਮਾ ਦਰਜ ਕੀਤਾ ਗਿਆ ਤੇ ਗ੍ਰਿਫਤਾਰੀ ਹੋਈ। ਪੁਲਿਸ ਨੇ ਦਾਅਵਾ ਕੀਤਾ ਸੀ ਕਿ ਅੱਗੇ ਹੋਰ ਜਾਂਚ ਤੋਂ ਬਾਅਦ ਪਤਾ ਲੱਗਿਆ ਸੀ ਕਿ ਜੋਹਲ ਪੰਜਾਬ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਨੂੰ ਵਧਾਉਣ ਦੇ ਲਈ ਪੈਸੇ ਇਕੱਠੇ ਕਰਨ ਲਈ ਕਈ ਵਾਰ ਫਰਾਂਸ ਗਿਆ ਸੀ। ਇਸ ਦੇ ਚੱਲਦੇ ਪੰਜਾਬ ਦੇ ਵਿੱਚ ਵੱਖ-ਵੱਖ ਭਾਈਚਾਰੇ ਦੇ ਲੋਕਾਂ ਦਾ ਕਤਲ ਹੋਇਆ ਸੀ। ਪੁਲਿਸ ਨੇ ਦਾਅਵਾ ਕੀਤਾ ਸੀ ਕਿ ਜੋਹਲ ਪਾਕਿਸਤਾਨ ਬੈਠੇ ਖਾਲਿਸਤਾਨੀ ਲਖਬੀਰ ਸਿੰਘ ਰੋਡੇ ਅਤੇ ਹਰਮੀਤ ਸਿੰਘ PhD, Mintu ਅਤੇ ਗੈਂਗਸਟਰ ਧਰਮਿੰਦਰ ਉਰਫ ਗੁਗਨੀ ਨਾਲ ਸੰਪਰਕ ਦੇ ਵਿੱਚ ਸੀ ਤੇ ਇਹਨਾਂ ਲੋਕਾਂ ਦੇ ਜ਼ਰੀਏ ਹੀ ਅੱਤਵਾਦੀ ਗਤੀਵਿਧੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਫੈਲਾਈਆਂ ਜਾ ਰਹੀਆਂ ਸੀ। ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਅਸ਼ਾਂਤੀ ਫੈਲਾਈ ਜਾ ਸਕੇ। ਲੇਕਿਨ ਅਦਾਲਤ ਨੇ ਆਪਣੇ 100 ਪੇਜਾਂ ਦੇ ਫੈਸਲੇ ਦੇ ਵਿੱਚ ਕਿਹਾ ਕਿ ਸਰਕਾਰ ਸ਼ੱਕ ਦੇ ਦਾਇਰੇ ਤੋਂ ਅੱਗੇ ਆਪਣਾ ਪੱਖ ਸਾਬਤ ਨਹੀਂ ਕਰ ਸਕੀ। ਅਦਾਲਤ ਨੇ ਜੋਹਲ, ਦਲਜੀਤ ਸਿੰਘ ਜਿੰਮੀ, ਰਮਨਦੀਪ ਸਿੰਘ ਬੱਗਾ, ਧਰਮਿੰਦਰ ਉਰਫ ਗੁਗਨੀ, ਹਰਦੀਪ ਸਿੰਘ ਉਰਫ ਭਲਵਾਨ ਜਾਂ ਸ਼ੇਰਾ, ਅਨਿਲ ਕੁਮਾਰ ਉਰਫ ਕਾਲਾ, ਜਗਜੀਤ ਸਿੰਘ ਜੱਗੀ ਅਤੇ ਤਰਲੋਕ ਸਿੰਘ ਲਾਡੀ ਨੂੰ UAPA ਦੀਆਂ ਧਾਰਾਵਾਂ 17, 18, 19 ਅਤੇ 20 ਅਤੇ IPC ਦੀਆਂ ਧਾਰਾਵਾਂ 419, 420, 467, 468, 471 ਅਤੇ 120 ਬੀ ਦੇ ਵਿੱਚ ਤਹਿਤ ਜਿੰਨੇ ਵੀ ਉਹਦੇ ਤੇ ਦੋਸ਼ ਲਾਏ ਗਏ ਸੀ, ਉਹਨਾਂ ਤੋਂ ਬਰੀ ਕਰ ਦਿੱਤਾ। ਲੇਕਿਨ ਜਿਹੜਾ ਦਲਜੀਤ ਸੀ, ਰਮਨਦੀਪ ਅਤੇ ਹਰਦੀਪ, ਇਹਨਾਂ ਨੂੰ ਆਰਮਜ਼ ਐਕਟ ਦੇ ਸੈਕਸ਼ਨ 25 ਦੇ ਅਧੀਨ ਦੋਸ਼ੀ ਪਾਇਆ ਗਿਆ, ਕਿਉਂਕਿ ਇਹਨਾਂ ਦੇ ਕੋਲ ਹਥਿਆਰ ਬਰਾਮਦ ਹੋਇਆ ਸੀ ਅਤੇ ਇਹਨਾਂ ਤਿੰਨਾਂ ਨੂੰ 2 ਸਾਲ ਦੀ ਸਜ਼ਾ ਵੀ ਅਦਾਲਤ ਦੇ ਵੱਲੋਂ ਸੁਣਵਾਈ ਗਈ। ਕਿਉਂਕਿ ਸਰਕਾਰ ਵਾਜਿਬ ਸ਼ੱਕ ਦੇ ਦਾਇਰੇ ਤੋਂ ਪਰੇ ਦੋਸ਼ ਸਾਬਿਤ ਨਹੀਂ ਕਰ ਸਕੀ ਸੀ, ਤਾਂ ਇਹ ਤੈਅ ਹੈ ਕਿ ਸ਼ੱਕ ਦਾ ਜਿਹੜਾ ਫਾਇਦਾ ਹੈ ਉਹ ਹਮੇਸ਼ਾ ਦੋਸ਼ੀ ਨੂੰ ਹੀ ਜਾਂਦਾ ਹੈ। ਇਹ ਅਦਾਲਤ ਵੱਲੋਂ ਕਿਹਾ ਗਿਆ ਜਦੋਂ ਉਹਨਾਂ ਤੋਂ ਨੇ ਫੈਸਲਾ ਸੁਣਾਇਆ ਜਾਂ ਆਪਣੀ ਜੱਜਮੈਂਟ ਸੁਣਾਈ।
ਜੋਹਲ ਦੇ ਜਿਹੜੇ ਵਕੀਲ ਨੇ ਜਸਪਾਲ ਸਿੰਘ ਮੰਝਪੁਰ, ਉਹਨਾਂ ਨੇ ਅਖਬਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੁਲਿਸ ਜੋਹਲ ਕੋਲੋਂ ਕੋਈ ਵੀ ਸ਼ੱਕੀ ਸਮਾਨ ਬਰਾਮਦ ਨਹੀਂ ਕਰ ਸਕੀ। ਫਰਾਂਸ ਦੀ ਯਾਤਰਾ ਦਾ ਕੋਈ ਵੀ ਸਬੂਤ ਪੁਲਿਸ ਨੇ ਪੇਸ਼ ਨਹੀਂ ਕੀਤਾ ਤੇ ਨਾ ਹੀ ਮਿੰਟੂ ਨੂੰ ਪੈਸੇ ਦੇਣ ਦਾ ਵੀ ਕੋਈ ਸਬੂਤ ਪੁਲਿਸ ਵੱਲੋਂ ਪੇਸ਼ ਕੀਤਾ ਗਿਆ ਜਾਂ ਪੁਲਿਸ ਇਸ ਚੀਜ਼ ਨੂੰ ਸਾਬਤ ਕਰ ਸਕੀ। ਮੰਝਪੁਰ ਦੇ ਕਹਿਣ ਮੁਤਾਬਿਕ ਹੀ ਜਿਹੜੇ ਡੀਐਸਪੀ ਬਲਵਿੰਦਰ ਸਿੰਘ ਨੇ ਪੰਜਾਬ ਪੁਲਿਸ ਦੇ, ਉਹਨਾਂ ਨੇ ਅਦਾਲਤ ਦੇ ਵਿੱਚ ਆਪਣੀ ਗਵਾਹੀ ਦੇ ਦੌਰਾਨ ਕਬੂਲਿਆ, ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਹੁੰਦਾ ਹੈ ਉਦੋਂ ਉਹਨਾਂ ਨੇ ਕਬੂਲਿਆ ਕਿ ਜੋਹਲ ਦੇ ਫਰਾਂਸ ਜਾਣ ਦੀ ਕੋਈ ਵੀ ਸਹੀ ਤਰੀਕ, ਮਹੀਨਾ ਜਾਂ ਸਾਲ ਦੀ ਜਾਣਕਾਰੀ ਉਹ ਨਹੀਂ ਦੇ ਸਕੇ, ਉਹਨਾਂ ਕੋਲ ਨਹੀਂ ਹੈ। ਇਹ ਸਾਬਤ ਕਰਨ ਦੇ ਲਈ ਵੀ ਕੋਈ ਦਸਤਾਵੇਜ਼ ਪੁਲਿਸ ਕੋਲ ਨਹੀਂ ਸੀ ਕਿ ਜੋਹਲ ਨੇ ਮਿੰਟੂ ਨੂੰ 3000 ਪਾਉਂਡ ਦਿੱਤੇ ਜਾਂ ਦਲਜੀਤ ਸਿੰਘ ਨੂੰ 800 ਪਾਉਂਡ ਦਿੱਤੇ। ਸੋ ਪੈਸਿਆਂ ਦੇ ਲੈਣ ਦੇਣ ਦਾ ਵੀ ਕੋਈ ਸਬੂਤ ਨਹੀਂ ਸੀ ਅਤੇ ਫਰਾਂਸ ਦੀ ਜਿਹੜੀ ਯਾਤਰਾ ਦੇ ਦੋਸ਼ ਲਾਏ ਗਏ ਸੀ ਉਹਨਾਂ ਦਾ ਵੀ ਕੋਈ ਸਬੂਤ ਨਹੀਂ। ਪੁਲਿਸ ਨੇ ਇਹ ਦਾਅਵਾ ਕੀਤਾ ਸੀ ਕਿ ਜੋਹਲ ਨੈਵਰ ਫੋਰਗੇਟ 84, 84 ਨੂੰ ਕਦੇ ਨਾ ਭੁੱਲੋ, ਇਸ ਨਾਂ ਦੀ ਇੱਕ ਵੈਬਸਾਈਟ ਚਲਾ ਰਿਹਾ ਸੀ ਅਤੇ ਸੂਰਮਾ ਨਾਮ ਦਾ ਇੱਕ ਰਸਾਲਾ ਮੈਗਜ਼ੀਨ ਜਿਹੜਾ ਹੈ ਉਹ ਵੀ ਛਾਪ ਰਿਹਾ ਸੀ। ਅਦਾਲਤ ਦੇ ਵਿੱਚ ਡੀਐਸਪੀ ਨੇ ਇਹ ਮੰਨਿਆ ਕਿ ਨੈਵਰ ਫੋਰਗੇਟ 84 ਨਾ ਤਾਂ ਗੈਰ ਕਾਨੂੰਨੀ ਵੈਬਸਾਈਟ ਹੈ ਅਤੇ ਨਾ ਹੀ ਦੇਸ਼ ਵਿਰੋਧੀ ਹੈ। ਤੇ ਦੂਸਰਾ ਇੱਕ ਹੋਰ ਗੱਲ ਅਹਿਮ ਸੀ, ਉਹ ਇਹ ਮੰਨਿਆ ਕਿ ਜਿਹੜਾ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਨੂੰ ਕਿਤੇ ਵੀ ਲਾਉਣਾ ਜਿਹੜਾ ਹੈ ਉਹ ਗੈਰ ਕਾਨੂੰਨੀ ਨਹੀਂ ਹੈ। ਇਹ ਜਾਣਕਾਰੀ ਮੰਝਪੁਰ ਨੇ ਜਿਹੜੀ ਹੈ ਦਿੱਤੀ। ਮੰਝਪੁਰ ਦੇ ਮੁਤਾਬਿਕ ਹੀ ਇੱਕ ਹੋਰ ਡੀਐਸਪੀ ਜੰਗਜੀਤ ਸਿੰਘ ਨੇ ਅਦਾਲਤ ਦੇ ਵਿੱਚ ਇਹ ਕਿਹਾ ਕਿ ਇਹ ਮੈਨੂੰ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਕੇਸ ਦੇ ਵਿੱਚ, ਇਸ ਮੁਕੱਦਮੇ ਦੇ ਵਿੱਚ ਜੋਹਲ ਨੂੰ ਦੋਸ਼ੀ ਦੇ ਤੌਰ ਤੇ ਕਿਉਂ ਨਾਮਜ਼ਦ ਕੀਤਾ ਗਿਆ ਜਾਂ ਕਿਸ ਦੇ ਕਹਿਣ ਤੇ ਨਾਮਜ਼ਦ ਕੀਤਾ ਗਿਆ। ਦਿੱਲੀ ਦੇ ਵਿੱਚ NIA ਦੀ ਅਦਾਲਤ ਵਿੱਚ 8 ਹੋਰ ਅੱਤਵਾਦ ਦੇ ਕੇਸ ਚੱਲ ਰਹੇ ਨੇ, ਉਹ ਤੁਹਾਨੂੰ ਦੱਸਿਆ ਉਹ ਪੈਂਡਿੰਗ ਨੇ। ਇਹਨਾਂ ਦੇ ਵਿੱਚੋਂ 2016-17 ਵਿੱਚ ਹੋਏ 6 ਕਤਲਾਂ ਦੇ ਕੇਸ ਦਰਜ ਨੇ। ਇਹ ਜਿਹੜੇ ਕਤਲ ਨੇ ਉਹ ਜਲੰਧਰ ਦੇ ਵਿੱਚ ਆਰਐਸਐਸ ਮੁਖੀ ਜਗਦੀਸ਼ ਗਗਨੇਜਾ ਅਤੇ ਲੁਧਿਆਣਾ ਦੇ ਵਿੱਚ ਰਵਿੰਦਰ ਗੁਸਾਈ, ਇਹ ਆਰਐਸਐਸ ਦੇ ਜਿਹੜੇ ਕਾਰਜਕਰਤਾ ਸੀ, ਉਹਨਾਂ ਦਾ ਕਤਲ ਕੀਤਾ ਗਿਆ। ਖੰਨਾ ਦੇ ਵਿੱਚ ਡੇਰਾ ਸਮਰਥਕ ਪਿਓ ਪੁੱਤ ਸੀ, ਦੋਹਰਾ ਕਤਲਕਾਂਡ ਸੀ, ਸਤਪਾਲ ਤੇ ਉਸਦੇ ਪੁੱਤਰ ਰਮੇਸ਼ ਦਾ। ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਹੀ ਸ਼ਿਵ ਸੈਨਾ ਦਾ ਲੀਡਰ ਦੁਰਗਾ ਪ੍ਰਸਾਦ, ਇੱਕ ਚਰਚ ਦਾ ਪਾਦਰੀ ਸੀ ਸੁਲਤਾਨ ਮਸੀਹ ਅਤੇ ਹਿੰਦੂ ਤਖਤ ਦੇ ਆਗੂ ਅਮਿਤ ਸ਼ਰਮਾ। ਇਹ 6 ਲੋਕਾਂ ਦੇ ਕਤਲ ਜਿਹੜੇ ਨੇ ਉਹ ਵੀ ਜੋਹਲ ਦੇ ਉੱਪਰ ਦਰਜ ਨੇ, ਉਹਨਾਂ ਦਾ ਮੁਕੱਦਮਾ ਵੀ ਚੱਲ ਰਿਹਾ ਹੈ। ਹੁਣ Jagjit johal ਪਹਿਲੀ ਗੱਲ ਭਾਰਤ ਦਾ ਨਾਗਰਿਕ ਨਹੀਂ ਹੈ, ਉਹ ਇੰਗਲੈਂਡ ਦਾ ਨਾਗਰਿਕ ਹੈ। ਜਦੋਂ ਉਹਦੀ ਗ੍ਰਿਫਤਾਰੀ ਹੋਈ ਸੀ ਉਦੋਂ ਵੀ ਇੰਗਲੈਂਡ ਦੇ ਕਾਉਂਸਲੇਟ ਵੱਲੋਂ, ਉਹਨਾਂ ਦੀ ਸਰਕਾਰ ਵੱਲੋਂ ਬਹੁਤ ਇਸ ਮੁੱਦੇ ਨੂੰ ਚੱਕਿਆ ਗਿਆ, ਲੇਕਿਨ ਫਿਰ ਪਤਾ ਨਹੀਂ ਕਿਉਂ ਹੌਲੀ-ਹੌਲੀ ਜਾਂ ਤਾਂ ਪੰਜਾਬ ਪੁਲਿਸ ਉਹਨਾਂ ਨੂੰ ਇਹ ਸਮਝਾਉਣ ਦੇ ਵਿੱਚ ਕਾਮਯਾਬ ਹੋ ਗਈ ਕਿ ਇਹਦੇ ਉੱਤੇ ਦੋਸ਼ ਸੰਗੀਨ ਨੇ, ਸਾਡੀ ਅਦਾਲਤੀ ਪ੍ਰਕਿਰਿਆ ਨੂੰ ਪੂਰਾ ਹੋ ਲੈਣ ਦਿਓ, ਪਰ ਬਾਅਦ ਦੇ ਵਿੱਚ ਇੰਗਲੈਂਡ ਦੀ ਸਰਕਾਰ ਢਿੱਲੀ ਪੈ ਗਈ ਜਾਂ ਕੁਝ ਸ਼ਾਂਤ ਪੈ ਗਈ। ਗੱਲ ਇਹ ਨਹੀਂ ਹੈ ਕਿ ਇੰਗਲੈਂਡ ਦੀ ਸਰਕਾਰ ਸ਼ਾਂਤ ਹੋ ਗਈ ਜਾਂ ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਮਨਾ ਲਿਆ। ਗੱਲ ਇਹ ਹੈ ਕਿ ਇੱਕ ਵਿਅਕਤੀ ਦੇ ਉੱਪਰ ਬਹੁਤ ਹੀ ਸੰਗੀਨ ਦੋਸ਼ ਪੰਜਾਬ ਪੁਲਿਸ ਵੱਲੋਂ ਲਗਾਏ ਗਏ ਨੇ, ਲੇਕਿਨ ਜੋ ਅਦਾਲਤ ਦੇ ਵਿੱਚ ਹੋਇਆ ਜਾਂ ਜਿਵੇਂ ਕਿ ਜੋਹਲ ਦੇ ਵਕੀਲ ਨੇ ਅਖਬਾਰਾਂ ਨੂੰ ਜਾਣਕਾਰੀ ਦਿੱਤੀ, ਦੱਸਿਆ ਕਿ ਉਹ ਇੱਕ ਵੀ ਦੋਸ਼ ਜਿਹੜਾ ਹੈ ਉਹ ਸਾਬਿਤ ਨਹੀਂ ਕਰ ਸਕੇ, ਉਸ ਦਾ ਸਬੂਤ ਨਹੀਂ ਦੇ ਸਕੇ। ਤੁਸੀਂ ਇੱਕ ਵਿਅਕਤੀ ਤੇ ਦੋਸ਼ ਲਾ ਰਹੇ ਹੋ ਕਿ ਉਹ ਪੈਸੇ ਇਕੱਠੇ ਕਰਨ ਦੇ ਲਈ ਫਰਾਂਸ ਕਈ ਵਾਰੀ ਗਿਆ, ਲੇਕਿਨ ਉਹਦਾ ਜਿਹੜਾ ਸਬੂਤ ਹੈ ਤੁਸੀਂ ਇੱਕ ਵੀ ਪੇਸ਼ ਨਹੀਂ ਕਰ ਪਾ ਰਹੇ। ਨਾ ਤੁਹਾਡੇ ਕੋਲ ਜਹਾਜ਼ ਦੇ ਟਿਕਟ ਨੇ ਜਿਹੜੇ ਇਹ ਦੱਸਣ ਕਿ ਹਾਂ ਉਹ ਫਰਾਂਸ ਗਿਆ ਸੀ, ਨਾ ਹੀ ਤੁਹਾਡੇ ਕੋਲ ਕੋਈ ਬੋਰਡਿੰਗ ਪਾਸ ਨੇ, ਨਾ ਹੀ ਪਾਸਪੋਰਟ ਦੇ ਉੱਤੇ ਕੋਈ ਠੱਪੇ ਨੇ। ਫਿਰ ਤੁਸੀਂ ਕਿਸ ਬਿਨਾ ਦੇ ਉੱਤੇ ਇਹ ਦੋਸ਼ ਲਾਇਆ ਕਿ ਇਹ ਬੰਦਾ ਫਰਾਂਸ ਗਿਆ ਸੀ? ਦੂਸਰਾ, ਤੁਸੀਂ ਦੋਸ਼ ਲਾ ਰਹੇ ਹੋ ਕਿ ਇਹਨੇ ਪੈਸੇ ਇਕੱਠੇ ਕੀਤੇ ਤੇ ਪੈਸੇ ਆ ਕੇ ਇਹਨਾਂ ਅੱਤਵਾਦੀਆਂ ਨੂੰ ਜਾਂ ਹੋਰ ਲੋਕਾਂ ਨੂੰ ਦਿੱਤੇ ਜਿਹੜੇ ਕਥਿਤ ਤੌਰ ਤੇ ਅੱਤਵਾਦ ਫੈਲਾਉਣਾ ਚਾਹੁੰਦੇ ਸੀ। ਉਸ ਦਾ ਵੀ ਕੋਈ ਵੀ ਸਬੂਤ ਨਹੀਂ ਹੈ, ਸਿਰਫ ਬਿਆਨ ਨੇ ਜਾਂ ਦੋਸ਼ ਨੇ। ਤੀਸਰਾ, ਜਦੋਂ ਤੋਂ ਪੁਲਿਸ ਖੁਦ ਹੀ ਇਹ ਮੰਨ ਲੈਂਦੀ ਹੈ ਕਿ ਸਾਨੂੰ ਪਤਾ ਹੀ ਨਹੀਂ ਕਿ ਇਸ ਨੂੰ ਨਾਮਜ਼ਦ ਕਿਉਂ ਕੀਤਾ ਗਿਆ, ਉਹ ਤਾਂ ਸਭ ਤੋਂ ਵੱਡੀ ਜਿਹੜੀ ਅਣਗਹਿਲੀ ਹੈ ਉਹ ਪੁਲਿਸ ਖੁਦ ਹੀ ਅਦਾਲਤ ਦੇ ਵਿੱਚ ਮੰਨ ਰਹੀ ਹੈ। ਜਦੋਂ ਤੁਹਾਨੂੰ ਪਤਾ ਹੀ ਨਹੀਂ ਕਿ ਕਿਸ ਦੇ ਕਹਿਣ ਤੇ ਨਾਮਜ਼ਦ ਹੋਇਆ, ਕਿਉਂ ਨਾਮਜ਼ਦ ਕੀਤਾ ਗਿਆ, ਫਿਰ ਤੁਸੀਂ ਕਿਸੇ ਵੀ ਇਨਸਾਨ ਨੂੰ 7 ਸਾਲ ਜੇਲ੍ਹ ਦੇ ਵਿੱਚ ਕਿਵੇਂ, ਕਿਸ ਬੇਸਿਸ ਦੇ ਉੱਤੇ ਰੱਖ ਸਕਦੇ ਹੋ? ਉਸ ਤੋਂ ਇਲਾਵਾ ਜਿਹੜਾ ਹੋਰ ਸੀ ਕਿ ਉਹ ਵੈਬਸਾਈਟ ਚਲਾ ਰਿਹਾ ਸੀ ਜਿਸ ਦੇ ਵਿੱਚ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਜਿਹੜੀਆਂ ਨੇ ਉਹ ਪੇਸਟ ਕੀਤੀਆਂ ਗਈਆਂ ਸੀ। ਜੇ ਇਹ ਜੁਰਮ ਹੈ ਤਾਂ ਫਿਰ ਪੰਜਾਬ ਦੇ ਬਹੁਤ ਇਹੋ ਜਿਹੇ ਦੁਕਾਨਦਾਰ ਨੇ, ਖਾਸ ਕਰ ਤੁਸੀਂ ਅੰਮ੍ਰਿਤਸਰ ਵਾਲੇ ਪਾਸੇ ਚਲੇ ਜਾਓ ਜਿੱਥੇ ਭਿੰਡਰਾਂਵਾਲੇ ਦੀ ਤਸਵੀਰ ਵਾਲੀਆਂ ਟੀ-ਸ਼ਰਟਾਂ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਤੇ ਆਮ ਵਿਕ ਰਹੀਆਂ ਨੇ। ਕਈ ਗੱਡੀਆਂ, ਜੀਪਾਂ, ਟਰੈਕਟਰਾਂ, ਸਕੂਟਰਾਂ, ਮੋਟਰਸਾਈਕਲਾਂ ਦੇ ਉੱਤੇ ਤੁਹਾਨੂੰ ਭਿੰਡਰਾਂਵਾਲੇ ਦਾ ਸਟਿੱਕਰ ਜਿਹੜਾ ਲੱਗਿਆ ਹੋਇਆ ਮਿਲ ਜਾਏਗਾ। ਕੀ ਫਿਰ ਉਹ ਸਾਰੇ ਹੀ ਦੋਸ਼ੀ ਨੇ? ਜੇ ਉਹਦੀ ਤਸਵੀਰ ਲਾਉਣਾ ਦੋਸ਼ ਸੀ ਤਾਂ ਬਹੁਤ ਅਜਿਹੀਆਂ ਜਗ੍ਹਾਵਾਂ ਨੇ ਜਿੱਥੇ ਤੁਹਾਨੂੰ ਭਿੰਡਰਾਂਵਾਲੇ ਦੀ ਫੋਟੋ ਲੱਗੀ ਹੋਈ ਮਿਲ ਜਾਏਗੀ। ਜੇ ਪੁਲਿਸ ਨੂੰ ਪਤਾ ਹੈ, ਜਿਵੇਂ ਕਿ ਉਹ ਅਦਾਲਤ ਦੇ ਵਿੱਚ ਮੰਨ ਰਹੇ ਨੇ ਕਿ ਉਹ ਗੈਰ ਕਾਨੂੰਨੀ ਨਹੀਂ ਹੈ, ਫਿਰ ਇਸ ਨੂੰ ਬਿਨਾਹ ਬਣਾ ਕੇ ਇਸ ਦੇ ਬੇਸ ਦੇ ਉੱਤੇ ਤੁਸੀਂ ਕਿਸੇ ਦੇ ਉੱਤੇ ਕਿਵੇਂ ਦੋਸ਼ ਲਗਾ ਸਕਦੇ ਹੋ ਤੇ ਕਿਵੇਂ ਉਸ ਨੂੰ ਅੰਦਰ ਕਰ ਸਕਦੇ ਹੋ? ਮੈਂ ਕੋਈ ਖਾਲਿਸਤਾਨ ਦਾ ਸਮਰਥਕ ਨਹੀਂ ਹਾਂ, ਮੈਂ ਇਸ ਕਰਕੇ ਜੱਗੀ ਜੋਹਲ ਦੀ ਜਿਹੜੀ ਹੈ ਉਹਦੇ ਹੱਕ ਦੇ ਵਿੱਚ ਕੁਝ ਨਹੀਂ ਕਹਿ ਰਿਹਾ ਹਾਂ, ਮੈਂ ਸਿਰਫ ਤੱਥ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਕਿ ਕਿਸੇ ਇਨਸਾਨ ਦੇ ਉੱਤੇ ਤੁਸੀਂ ਕੇਸ ਤਿਆਰ ਕਰ ਰਹੇ ਹੋ, ਉਸ ਦੇ ਉੱਤੇ ਦੋਸ਼ ਮੜ੍ਹ ਰਹੇ ਹੋ, 7-8 ਸਾਲ ਤੋਂ ਉਹ ਬੰਦਾ ਜੇਲ੍ਹ ਦੀ ਜਿਹੜੀ ਕੈਦ ਹੈ ਉਹ ਕੱਟ ਰਿਹਾ ਹੈ, ਜੇਲ੍ਹ ਦੇ ਵਿੱਚ ਰਹਿ ਰਿਹਾ ਹੈ ਤੇ ਆਖਿਰ ਜਦੋਂ ਫੈਸਲਾ ਹੁੰਦਾ ਹੈ, ਸਬੂਤ ਦੇਣ ਦਾ ਸਮਾਂ ਆਉਂਦਾ ਹੈ, ਜਦੋਂ ਤੁਸੀਂ ਅਦਾਲਤ ਦੇ ਵਿੱਚ ਇਹਨਾਂ ਦੋਸ਼ਾਂ ਨੂੰ ਸਾਬਤ ਕਰਨਾ ਹੈ ਤਾਂ ਤੁਹਾਡੇ ਕੋਲ ਇੱਕ ਵੀ ਸਬੂਤ ਉਸ ਇਨਸਾਨ ਦੇ ਖਿਲਾਫ ਨਹੀਂ ਹੈ। ਫਿਰ ਕਿਸ ਬਿਨਾ ਦੇ ਉੱਤੇ ਆਪਾਂ ਕਿਸੇ ਨੂੰ ਵੀ ਗ੍ਰਿਫਤਾਰ ਕਰ ਲੈਂਦੇ? ਹੁਣ ਇਹ ਸੱਚਾਈ ਹੈ ਕਿ 6 ਕਤਲ ਦੇ ਕੇਸ ਉਸ ਦੇ ਉੱਪਰ ਹੋਰ ਪਾ ਗਏ ਨੇ, ਲੇਕਿਨ ਜੋ ਇਸ ਕੇਸ ਦਾ ਹਸ਼ਰ ਹੋਇਆ ਹੈ ਉਸ ਨੂੰ ਦੇਖ ਕੇ ਤਾਂ ਜ਼ਰੂਰ ਲੱਗ ਰਿਹਾ ਹੈ ਕਿ ਉਹਨਾਂ ਕੇਸਾਂ ਦੇ ਵਿੱਚ ਵੀ ਸ਼ਾਇਦ ਹੀ ਕੋਈ ਸਬੂਤ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੁਲਿਸ ਪੇਸ਼ ਕਰ ਸਕੇ। ਪਰ ਹੋ ਸਕਦਾ ਹੈ ਕਿ ਉਹ ਕੇਸਾਂ ਦੀ ਛਾਣਬੀਣ NIA ਦੇ ਕੋਲੇ ਹੈ ਤੇ NIA ਦੇਸ਼ ਦੀ ਇੱਕ ਬਹੁਤ ਹੀ ਪ੍ਰੀਮੀਅਮ ਸੰਸਥਾ ਹੈ, ਬਹੁਤ ਵੱਡੀ ਸੰਸਥਾ ਹੈ। ਹੋ ਸਕਦਾ ਹੈ ਕਿ NIA ਆਪਣੀ ਕਾਰਵਾਈ ਪੰਜਾਬ ਪੁਲਿਸ ਤੋਂ ਬਿਹਤਰ ਕਰਕੇ ਦਿਖਾਵੇ ਤੇ ਉਹ ਕੋਈ ਨਾ ਕੋਈ ਸਬੂਤ ਪੇਸ਼ ਕਰ ਸਕੇ। ਪਰ ਜਦੋਂ ਤੱਕ ਅਜਿਹਾ ਨਹੀਂ ਹੁੰਦਾ, ਜਦੋਂ ਤੱਕ ਅਦਾਲਤ ਦੇ ਵਿੱਚ ਇਸ ਇਨਸਾਨ ਦੇ ਖਿਲਾਫ ਪੁਖਤਾ ਸਬੂਤ ਨਹੀਂ ਪੇਸ਼ ਕੀਤੇ ਜਾਂਦੇ, ਉਦੋਂ ਤੱਕ ਇਸ ਤਰੀਕੇ ਦੇ ਮਨਘੜਤ ਜਿਹੜੇ ਨੇ ਦੋਸ਼ ਲਗਾ ਕੇ ਕਿਸੇ ਵੀ ਇਨਸਾਨ ਨੂੰ 7 ਸਾਲ ਤੱਕ ਹੀ, 6 ਮਹੀਨੇ, 7 ਮਹੀਨੇ ਜਾਂ 1 ਸਾਲ ਵੀ ਜੇਲ੍ਹ ਦੇ ਵਿੱਚ ਰੱਖਣਾ ਬਹੁਤ ਵੱਡਾ ਗੁਨਾਹ ਹੈ। ਸਾਡੀਆਂ ਅਦਾਲਤਾਂ ਦੀ, ਸਾਡੀ ਨਿਆਂ ਪ੍ਰਣਾਲੀ ਦੀ ਇੱਕ ਹੋਰ ਬਹੁਤ ਵੱਡੀ ਕਮੀ ਹੈ ਕਿ ਜਦੋਂ ਇੰਨਾ ਸਮਾਂ ਨਿਕਲਣ ਤੋਂ ਬਾਅਦ ਵੀ ਪੁਲਿਸ ਨਾਕਾਮ ਰਹਿੰਦੀ ਹੈ ਕੋਈ ਵੀ ਸਬੂਤ ਦੇਣ ਤੋਂ, ਤਾਂ ਪੁਲਿਸ ਦੇ ਖਿਲਾਫ ਅਣਗਹਿਲੀ ਦੇ ਲਈ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ। ਇਸੇ ਲਈ ਪੁਲਿਸ ਕਿਸੇ ਦੇ ਉੱਤੇ ਕੋਈ ਵੀ ਦੋਸ਼ ਲਾ ਸਕਦੀ ਹੈ, ਲਾ ਦਿੰਦੀ ਹੈ ਤੇ ਸਾਲਾਂ ਬੱਧੀ ਜੇਲ੍ਹ ਦੇ ਵਿੱਚ ਸੜਾਉਣ ਤੋਂ ਬਾਅਦ ਇਹ ਕਹਿ ਕੇ ਪਾਕ ਸਾਫ਼ ਹੋ ਜਾਂਦੀ ਹੈ, ਸਬੂਤ ਨਹੀਂ ਮਿਲੇ ਜੀ, ਇਸ ਇਨਸਾਨ ਨੂੰ ਛੱਡ ਦੇਣਾ ਚਾਹੀਦਾ। ਲੇਕਿਨ ਇੱਥੇ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ। ਪੁਲਿਸ ਕਟਘਰੇ ਦੇ ਵਿੱਚ ਜ਼ਰੂਰ ਖੜ੍ਹੀ ਹੁੰਦੀ ਹੈ ਕਿ ਜੇ ਤੁਹਾਡੇ ਕੋਲ ਕਿਸੇ ਇਨਸਾਨ ਦੇ ਖਿਲਾਫ ਕੋਈ ਸਬੂਤ ਹੀ ਨਹੀਂ ਹੈ, ਫਿਰ ਉਸ ਨੂੰ ਬਿਨਾਂ ਕਿਸੇ ਵਜ੍ਹਾ ਤੋਂ, ਸਿਰਫ ਕਹੀ ਸੁਣੀ ਦੇ ਆਧਾਰ ਦੇ ਉੱਤੇ, ਬਿਨਾਂ ਕਿਸੇ ਠੋਸ ਸਬੂਤ ਤੋਂ ਕਿਸੇ ਦੇ ਉੱਤੇ ਵੀ ਦੋਸ਼ ਮੜ੍ਹਨੇ ਤੇ ਉਹਨੂੰ ਜੇਲ੍ਹ ਦੇ ਵਿੱਚ ਰੱਖਣਾ ਜਿਹੜਾ ਹੈ ਉਹ ਬਹੁਤ ਹੀ ਗਲਤ ਕੰਮ ਹੈ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੋਵੇ। ਪਹਿਲਾਂ ਵੀ ਬਹੁਤ ਵਾਰ ਅਜਿਹੇ ਕੇਸ ਸਾਹਮਣੇ ਆਉਂਦੇ ਨੇ ਕਿ ਸਾਲਾਂ ਬੱਧੀ ਜੇਲ੍ਹਾਂ ਦੇ ਵਿੱਚ ਰਹਿਣ ਤੋਂ ਬਾਅਦ ਲੋਕ ਬਰੀ ਹੋ ਜਾਂਦੇ ਨੇ ਸਿਰਫ ਸਬੂਤਾਂ ਦੀ ਘਾਟ ਦੇ ਕਰਕੇ। ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਸ਼ਾਇਦ ਅਦਾਲਤਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿੱਥੇ ਇਸ ਤਰੀਕੇ ਦੀਆਂ ਚੀਜ਼ਾਂ ਸਾਹਮਣੇ ਆਉਣ ਕਿ ਇੱਕ ਵੀ ਦੋਸ਼ ਦਾ ਕੋਈ ਵੀ ਸਬੂਤ ਨਹੀਂ ਹੈ, ਸਿਰਫ ਵਰਬਲ ਗੱਲਾਂ ਦੇ ਉੱਤੇ, ਸਿਰਫ ਕਹਿਣ ਸੁਣਨ ਦੇ ਉੱਪਰ ਹੀ ਕਿਸੇ ਦੇ ਉੱਪਰ ਦੋਸ਼ ਲਾਇਆ ਗਿਆ ਹੈ ਤੇ ਇੰਨਾ ਚਿਰ ਪੁਲਿਸ ਕਿਸੇ ਨੂੰ ਜੇਲ੍ਹ ਵਿੱਚ ਬੰਦ ਰੱਖਦੀ ਹੈ, ਤਾਂ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਮਿਸਾਲ ਪੇਸ਼ ਕਰਨ ਦੇ ਲਈ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਪੁਲਿਸ ਇਸ ਤਰ੍ਹਾਂ ਦੇ ਕੰਮਾਂ ਤੋਂ ਗੁਰੇਜ਼ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਬਚੇ।
ਮਨੁੱਖੀ ਅਧਿਕਾਰ ਦੀਆਂ ਜਿਹੜੀਆਂ ਸੰਸਥਾਵਾਂ ਚਲਾਉਂਦੇ ਨੇ, ਉਹਨਾਂ ਵੱਲੋਂ ਵੀ ਇਹਨਾਂ ਕੇਸਾਂ ਦੇ ਉੱਤੇ ਕਦੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਕਦੇ ਵੀ ਕੋਈ ਗੱਲ ਨਹੀਂ ਕੀਤੀ ਜਾਂਦੀ ਕਿ ਸਿਰਫ ਕਿਹਾ ਸੁਣੀ ਦੇ ਉੱਪਰ, ਕਿਸੇ ਦੇ ਕਹਿਣ ਦੇ ਉੱਤੇ, ਕੋਈ ਪੁੱਛਗਿੱਛ ਦੌਰਾਨ ਕਿਸੇ ਦਾ ਨਾਮ ਲੈ ਦਿੰਦਾ ਹੈ, ਉਸ ਦੇ ਬੇਸ ਦੇ ਉੱਤੇ ਹੀ ਕਿਸੇ ਨੂੰ ਅਸੀਂ ਸਾਲਾਂ ਬੱਧੀ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਹਾਂ। ਪੁਖਤਾ ਸਬੂਤ ਦੀ ਵੇਟ ਨਹੀਂ ਕਰਦੇ, ਉਸ ਦਾ ਇੰਤਜ਼ਾਰ ਨਹੀਂ ਕਰਦੇ, ਨਾਮ ਕਿਸੇ ਨੇ ਲਿਆ ਤੇ ਉਹਨੂੰ ਫੜ ਕੇ ਅੰਦਰ ਕਰ ਦਿਓ। ਕੀ ਪਹਿਲਾਂ ਪੁਲਿਸ ਨੂੰ ਸਬੂਤ ਨਹੀਂ ਇਕੱਠੇ ਕਰਨੇ ਚਾਹੀਦੇ? ਸਬੂਤ ਮਿਲਣ ਦੇ ਉੱਤੇ ਹੀ ਕਿਸੇ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਅਦਾਲਤ ਦੇ ਵਿੱਚ ਉਸ ਨੂੰ ਸਾਬਤ ਕਰਨਾ ਵੀ ਜਿਹੜਾ ਹੈ ਉਹ ਆਸਾਨ ਹੋ ਜਾਵੇ। ਲੇਕਿਨ ਫਿਲਹਾਲ ਇਹ ਤਾਂ ਕਹਿਣ ਸੁਣਨ ਦੀਆਂ ਗੱਲਾਂ ਨੇ। ਸਾਡੇ ਕੋਲ ਵੀ ਸਿਰਫ ਗੱਲ ਕਰਨ ਤੋਂ ਸਿਵਾ ਹੋਰ ਕੋਈ ਰਸਤਾ ਨਹੀਂ ਹੈ, ਕਿਉਂਕਿ ਜਿਹੜੀ ਸਾਡੀ ਨਿਆਂ ਪ੍ਰਣਾਲੀ ਹੈ ਉਹ ਇਸੇ ਤਰੀਕੇ ਨਾਲ ਹੀ ਚੱਲ ਰਹੀ ਹੈ। ਸਾਡਾ ਜਸਟਿਸ ਸਿਸਟਮ ਪਤਾ ਨਹੀਂ ਕਿੰਨੇ ਸਾਲਾਂ ਤੋਂ, ਕਿੰਨੇ ਦਹਾਕਿਆਂ ਤੋਂ ਇਸ ਤਰ੍ਹਾਂ ਹੀ ਕੰਮ ਕਰ ਰਿਹਾ ਹੈ। ਵਾਰ-ਵਾਰ ਸੁਧਾਰਾਂ ਦੀ ਗੱਲ ਹੁੰਦੀ ਜ਼ਰੂਰ ਹੈ, ਲੇਕਿਨ ਸੁਧਾਰ ਹੁੰਦੇ ਨਹੀਂ। ਜੱਜ ਪੋਸਟਾਂ ਦੇ ਵਿੱਚ ਕਮੀ ਦਾ ਰੌਲਾ ਰੋਈ ਜਾਂਦੇ ਨੇ। ਪੰਜਾਬ ਪੁਲਿਸ ਜਾਂ ਹੋਰ ਜਿਹੜੇ ਸੂਬੇ ਦੀ ਪੁਲਿਸ ਹੈ, ਉਹ ਆਪਣੇ ਉੱਤੇ ਵਰਕਲੋਡ ਇੰਨਾ ਜਾਂ ਕੰਮ ਦਾ ਦਬਾਅ ਵੀ ਇੰਨਾ ਜ਼ਿਆਦਾ ਹੈ, ਉਸ ਦਾ ਬਹਾਨਾ ਬਣਾਈ ਜਾਂਦੀ ਹੈ। ਲੇਕਿਨ ਜਿਨ੍ਹਾਂ ਦੀਆਂ ਜ਼ਿੰਦਗੀਆਂ ਦੇ ਕੀਮਤੀ ਵਕਤ ਜਿਹੜੇ ਨੇ, ਇਹ ਕੀਮਤੀ ਸਾਲ ਜਿਹੜੇ 7-8 ਸਾਲ ਜਾਂ 2 ਸਾਲ, 10 ਸਾਲ ਕਿਸੇ ਦੇ ਵੀ ਚਲੇ ਜਾਂਦੇ ਨੇ, ਉਹਨਾਂ ਨੂੰ ਵਾਪਸ ਕੌਣ ਲੈ ਕੇ ਆਏਗਾ? ਉਹਨਾਂ ਦੀ ਭਰਪਾਈ ਕੌਣ ਕਰੇਗਾ? ਇਹ ਸਵਾਲ ਵੀ ਸਾਨੂੰ ਜਿਹੜੇ ਨੇ ਉਹ ਪੁੱਛਣੇ ਜ਼ਰੂਰ ਚਾਹੀਦੇ ਨੇ। ਉਮੀਦ ਹੈ ਕਿ ਕੋਈ ਸੁਧਾਰ ਸਾਡੀ ਨਿਆਂ ਪ੍ਰਣਾਲੀ ਦੇ ਵਿੱਚ ਹੋਣਗੇ, ਸਾਡਾ ਜਸਟਿਸ ਸਿਸਟਮ ਅੱਗੇ ਤੋਂ ਕਿਸੇ ਬਿਹਤਰ ਤਰੀਕੇ ਨਾਲ ਕੰਮ ਕਰੇਗਾ। ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।